ਸਸ਼ੇਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਬਠਿੰਡਾ ਦੇ ਵਿੱਚ ਛੁੱਟੀਆਂ ਦੇ ਵਿੱਚ ਬੱਚਿਆਂ ਦੇ ਲਈ ਇੱਕ ਸਮਰ ਕੈਂਪ ਦਾ ਆਯੋਜਨ ਕੀਤਾ ਗਿਆ ਹਾਲਾਂਕਿ ਇਸ ਦੌਰਾਨ ਜਿਹੜੇ ਆਯੋਜਕ ਨੇ ਉਹਨਾਂ ਦਾ ਕਹਿਣਾ ਹੈ ਕਿ 150 ਦੇ ਕਰੀਬ ਜਿਹੜੇ ਬੱਚੇ ਦਾ ਅਨੁਮਾਨ ਉਹਨਾਂ ਲਗਾਇਆ ਸੀ 120 ਤੋਂ 150 ਦੇ ਕਰੀਬ ਬੱਚੇ ਜਿਹੜੇ ਉਹਨਾਂ ਇਸ ਕੈਂਪ ਦੇ ਵਿੱਚ ਸੱਦੇ ਸੰ ਤੇ 250 ਦੇ ਕਰੀਬ ਬੱਚੇ ਇੱਥੇ ਪਹੁੰਚੇ ਜਿਸ ਦੌਰਾਨ ਇਹਨਾਂ ਬੱਚਿਆਂ ਨੂੰ ਆਰਟ ਦੀਆਂ ਵੱਖ-ਵੱਖ ਕਲਾਵਾਂ ਜਿਹੜੀਆਂ ਨੇ ਉਹ ਸਿਖਾਈਆਂ ਗਈਆਂ ਨੇ ਜਿਸ ਦੇ ਵਿੱਚ ਕੀ ਕਈ ਤਰ੍ਹਾਂ ਦੀ ਸਕੈਚਿੰਗ ਔਰ ਡਰਾਇੰਗ ਜਿਹੜੀ ਹੈ ਬੱਚਿਆਂ ਨੂੰ ਸਿਖਾਈ ਗਈ ਹੈ ਤੇ ਇਸ ਨਾਲ ਇਹ ਵੀ ਕਿਹਾ ਗਿਆ ਕਿ ਬੱਚਿਆਂ ਨੇ ਇੱਥੇ ਵੱਧ ਚੜ ਕੇ ਹਿੱਸਾ ਲਿਆ ਕਿ ਇੱਕ ਹਫਤੇ ਦੇ ਵਿੱਚ ਇਹ ਜਿਹੜੀ ਸਾਰੀ ਆਰਟ ਵੀ ਸਿੱਖ ਲਈ ਉਹਨਾਂ ਨੇ ਕਿਹਾ ਕਿ ਕੁਝ ਸਿਲੇਕਟਿਡ ਬੱਚੇ ਨੇ ਜਿਨ੍ਹਾਂ ਦੀ ਐਗਜ਼ੀਬਿਸ਼ਨ ਵੀ ਇਹਨਾਂ ਦੇ ਵੱਲੋਂ ਲਵਾਈ ਜਾਵੇਗੀ ਤਾਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਵਖਾ ਰਿਹਾ ਐਗਜ਼ੀਬਿਸ਼ਨ ਦਾ ਆਯੋਜਨ ਇੱਥੇ ਕੀਤਾ ਗਿਆ ਤਾਂ ਇਸ ਦੇ ਨਾਲ ਹੀ ਇਹ ਜਿਹੜੇ ਮੁੱਖ ਮਹਿਮਾਨ ਵੀ ਇੱਥੇ ਪਹੁੰਚੇ ਨੇ ਦੱਸਦੀ ਕਿ ਇੱਥੇ ਮੁੱਖ ਮਹਿਮਾਨ ਦੇ ਵਜੋਂ ਕਈ ਵੱਡੀਆਂ ਸ਼ਖਸੀਅਤਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਹੈ ਜਿੱਥੇ ਮੁੱਖ ਮਹਿਮਾਨ ਅਵਨੀਤ ਕੌਰ ਸਿੱਧੂ ਜੋ ਕਿ AIG ਦਾ ਰੇਂਜ ਵੀ ਪਹੁੰਚੇ ਨੇ ਜਿਨ੍ਹਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਹੈ ਜੀ ਸਰ ਕੀ ਨਾਮ ਆ ਤੁਹਾਡੇ ਕੀ ਆ ਸਾਸਿਕਲ ਜੀ ਗੁਰਪ੍ਰੀਤ ਆਰਟਿਸਟ ਬਠਿੰਡਾ ਇਹ ਮੇਰੇ ਨਾਲ ਡਾਕਟਰ ਅਮਰੀਕ ਸਿੰਘ ਨੇ ਅ ਅਸੀਂ ਸੋਭਾ ਸਿੰਘ ਮੈਮੋਰੀਅਲ ਚਤਰਕਾਰ ਸੁਸਾਇਟੀ ਬਠਿੰਡਾ ਚਲਾਉਂਦੇ ਆ ਪਿਛਲੇ 35 ਸਾਲਾਂ ਤੋਂ ਇਹ ਅੱਜ ਅਸੀਂ ਜਿਹੜਾ ਸਮਰ ਕੈਂਪ ਇੱਕ ਲਗਾਇਆ ਸੀ ਬਿਲਕੁਲ ਫ੍ਰੀ ਆਫ ਕਾਸਟ ਬੱਚਿਆਂ ਲਈ ਇਹਦੇ ਚ ਅਸੀਂ 120 ਬੱਚੇ ਸੋਚੇ ਸੀ ਤੇ ਮਜ਼ੇ ਦੀ ਗੱਲ ਹੈ ਸਾਡੇ ਕੋਲੇ 250 ਦੇ ਕਰੀਬ ਬੱਚੇ ਇਕੱਠੇ ਹੋ ਗਏ ਉਹਨਾਂ ਬੱਚਿਆਂ ਨੂੰ ਅਸੀਂ ਇੱਥੇ ਇੱਕ ਹਫਤਾ ਆਰਟ ਦੀਆਂ ਅਲੱਗ-ਅਲੱਗ ਜਿਹੜੀਆਂ ਗਤੀਵਿਧੀਆਂ ਉਹਦੀ ਅਸੀਂ ਟ੍ਰੇਨਿੰਗ ਦਿੱਤੀ ਜਿਹਦੇ ਚ ਬੱਚਿਆਂ ਨੇ ਪੈਂਸਲ ਸਕੈਚਿੰਗ, ਵਾਟਰ ਕਲਰ, ਔਇਲ ਪੇਸਟਲ, ਮਾਡਰਨ ਆਰਟ ਬਹੁਤ ਸਾਰੀਆਂ ਵਿਧਾਵਾਂ ਸਿੱਖੀਆਂ ਉਹਨੂੰ ਸਿਖਾਉਣ ਲਈ ਸਾਡੇ ਕੋਲੇ ਸੋਸਾਇਟੀ ਦੇ ਆਰਟਿਸਟ ਸੀ ਬਾਰੋਂ ਕੋਈ ਐਕਸਪਰਟ ਆਰਟਿਸਟ ਆਏ ਬੱਚਿਆਂ ਨੇ ਜਿਹੜੇ ਕੰਮ ਕੀਤੇ ਉਹ ਅੱਜ ਲਾਈਵ ਵੀ ਇੱਥੇ ਐਗਜ਼ੀਬਿਟ ਵੀ ਕੀਤੇ ਆ ਤਾਂ ਕਿ ਇਹ ਪਤਾ ਲੱਗੇ ਕਿ ਹਫ਼ਤੇ ਦੇ ਵਿੱਚ ਵੀ ਕੰਮ ਕੀਤਾ ਜਾ ਸਕਦਾ ਠੀਕ ਹੈ ਡਾਕਟਰ ਅਮਰੀਕ ਇਹ ਸਾਡੇ ਪ੍ਰੈਜ਼ੀਡੈਂਟ ਹੈ ਜੀ ਇਹਨਾਂ ਤੋਂ ਦੋ ਕਲਪਨ ਬੱਚਿਆਂ ਦੀ ਮੈਂ ਹੁਣੇ ਡਾਕਟਰ ਮੈਂ ਮਨੀਤ ਸਿੱਧੂ ਹੁਣਾਂ ਨੂੰ ਵੀ ਦੱਸ ਰਿਹਾ ਸੀ ਕਿ ਜਿਹੜੇ ਬੱਚੇ ਆ ਨਾ ਮజేਦੀ ਗੱਲ ਹੈ ਕਿ ਸਾਡੇ ਕੋਲੇ ਪਹਿਲੀ ਕਲਾਸ ਦੇ ਬੱਚੇ ਤੋਂ ਲੈ ਕੇ 50 ਸਾਲ ਦੇ ਬੱਚਿਆਂ ਤੱਕ ਸੀ ਕਿੰਨਾ ਕੁ ਤਸ਼ਾਹ ਆ ਜ ਬੱਚਿਆਂ 'ਚ ਬੱਚਿਆਂ 'ਚ ਬਹੁਤ ਉਛਾਹ ਜੀ ਬੱਚੇ ਆ ਲੈ ਲੋ ਵੀ ਟਾਈਮ ਤੋਂ ਅੱਧਾ ਘੰਟਾ ਪਹਿਲਾਂ ਹੀ ਪਹੁੰਚਣਾ ਸ਼ੁਰੂ ਹੋ ਜਾਂਦੇ ਆ ਅੱਜ ਕੌਣ ਆਇਆ ਸੀ ਤੇ ਮਤਲਬ ਅੱਜ ਅਵਨੀਤ ਸਿੱਧੂ AIG CID ਬਠਿੰਡਾ ਰੇਂਜ ਜਿਹੜੇ 올ੰਪੀਅਨ ਸ਼ੂਟਰ ਵੀ ਨੇ ਤੇ ਕਾਮਨਵੈਲਥ ਦੇ 골ਡ ਮੈਡਲਿਸ ਨੇ ਉਹਨਾਂ ਨੇ ਕਿਉਂਕਿ ਉਹ ਬੱਚਿਆਂ ਨਾਲ ਵੈਸੇ ਵੀ ਬਹੁਤ ਪਿਆਰ ਕਰਦੇ ਆ ਪਹਿਲਾਂ ਵੀ ਸਾਡੀ ਐਕਟੀਵਿਟੀਜ਼ 'ਚ ਆਉਂਦੇ ਆ ਉਹਨਾਂ ਨੇ ਵਿਦਨ ਨੋ ਟਾਈਮ ਜਦੋਂ ਛੋਟਾ ਜਿਹਾ ਸੱਦਾ ਦਿੱਤਾ ਸੀ ਉਹਦੇ ਤੇ ਹਾਂ ਕਰਕੇ ਆਏ ਆ ਤੇ ਲੰਬਾ ਸਮਾਂ ਇਹਦੇ ਉੱਤੇ ਇੱਥੇ ਸਪੈਂਡ ਕਰ ਰਹੇ ਆ ਬੱਚੇ ਆ ਜਿਹੜੇ ਮਤਲਬ ਐ ਲਾ ਲੋ ਵੀ ਆਫ ਹੋ ਜਾਂਦਾ ਪਰ ਉਹ ਜਾਣਨ ਨੂੰ ਤਿਆਰ ਨਹੀਂ ਹੁੰਦੇ ਤੇ ਹੱਥ ਉੱਥੇ ਲਵੇੜੇ ਹੁੰਦੇ ਆ ਬੱਚਿਆਂ ਦੇ ਰੰਗ ਨਾਲ ਚੰਗੀ ਤੇ ਕੋਈ ਵਧੀਆ ਕਲਾਕਾਰਤ ਹੋਈ ਤੇ ਕਿਉਂ ਉਹਨੂੰ ਸਨਮਾਨਿਤ ਨਹੀਂ ਕੋਈ ਕੀਤਾ ਜਾ ਰਿਹਾ ਅਸੀਂ ਪਹਿਲੀ ਗੱਲ ਤੇ ਇਹਦੇ ਚਾਰਜਸ ਕੋਈ ਨਹੀਂ ਸੀ ਲਏ ਪੂਰਾ ਹਫਤਾ ਡੇਲੀ ਆਪਦੇ ਕੋਲੋਂ ਬੱਚਿਆਂ ਨੂੰ ਰਿਫਰੈਸ਼ਮੈਂਟ ਦਿੰਦੇ ਸੀ ਜਿਹਦੇ ਵਿੱਚ ਹੈਲਦੀ ਰਿਫਰੈਸ਼ਮੈਂਟ ਫਰੂਟਸ ਜੂਸ ਵਗੈਰਾ ਡੇਲੀ ਬੱਚਿਆਂ ਨੂੰ ਦਿੰਦੇ ਸੀ ਅਸੀਂ ਇਹ ਹੈ ਕਿ ਉਹਨਾਂ ਚੋਂ ਕੁਝ ਬੱਚਿਆਂ ਦੀ ਅਸੀਂ ਸਿਲੈਕਸ਼ਨ ਕਰਕੇ ਉਹਨਾਂ ਦੀ ਐਗਜ਼ੀਬਿਸ਼ਨ ਚ ਪਾਰਟਿਸਪੇਸ਼ਨ ਜ਼ਰੂਰ ਕਰਾਵਾਂਗੇ ਡਾਕਟਰ ਅਮਰੀਕ ਸਿੰਘ ਪ੍ਰਧਾਨ ਸਰਦਾਰ ਸੁਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੁਸਾਇਟੀ ਬਠਿੰਡਾ ਅੱਜ ਜੋ ਆਰਟ ਕੈਂਪ ਪਿਛਲੇ 1 ਹਫਤੇ ਤੋਂ ਲਗਾਤਾਰ ਚੱਲ ਰਿਹਾ ਹੈ ਉਸ ਦਾ ਅਖੀਰਲਾ ਦਿਨ ਹੈ ਇਸ ਪੂਰੇ ਕੈਂਪ ਦੌਰਾਨ ਬੱਚਿਆਂ ਨੇ ਵੱਖ-ਵੱਖ ਬਣਗੀਆਂ ਜੋ ਆਠ ਦੀਆਂ ਇਹਨਾਂ ਨੂੰ ਸਿਖਾਈਆਂ ਗਈਆਂ ਉਹਦੇ ਵਿੱਚ ਕੰਮ ਕੀਤਾ ਸੀ ਜਿੰਨਾ ਉਹਨਾਂ ਨੇ ਕੰਮ ਕੀਤਾ ਤੇ ਜਿਹੜਾ ਉਹਦੇ ਵਿੱਚ ਸਭ ਤੋਂ ਵਧੀਆ ਕੰਮ ਸੀ ਉਹਦੀ ਅਸੀਂ ਅੱਜ ਇੱਕ ਇੱਥੇ ਪ੍ਰਦਰਸ਼ੀ ਦਾ ਇੱਕ ਰੂਪ ਦੇ ਵਿੱਚ ਡਿਸਪਲੇ ਕੀਤਾ ਹੋਇਆ ਉਹਨਾਂ ਦਾ ਕੰਮ ਸੋ ਇਸ ਉਤਸ਼ਾਹ ਭਰੇ ਮਾਹੌਲ ਦੇ ਵਿੱਚ ਤੁਸੀਂ ਦੇਖ ਰਹੇ ਮੇਰੇ ਪਿੱਛੇ ਬੱਚੇ ਜਿੱਥੇ ਅਸੀਂ 100 ਤੋਂ 120 ਬੱਚਿਆਂ ਦੀ ਆਮਦ ਦੀ ਅਸੀਂ ਰਜਿਸਟ੍ਰੇਸ਼ਨ ਦੀ ਗੱਲ ਕੀਤੀ ਸੀ ਸਾਡੇ ਕੋਲੇ 200 ਪਲੱਸ ਬੱਚੇ ਹੋਏ ਨੇ ਸੋ ਸਾਡਾ ਜਿਆ ਟੀਚਰ ਸੀ 200% ਪਾਰ ਕਰ ਚੁੱਕਿਆ ਔਰ ਅਸੀਂ ਇਹ ਕੈਂਪ ਦਾ ਜੋ ਮੇਨ ਮਕਸਦ ਲੈ ਕੇ ਤੁਰੇ ਸੀ ਕਿ ਬੱਚੇ ਆਮ ਤੌਰ ਤੇ ਘਰਾਂ ਦੇ ਵਿੱਚ ਏਸੀ ਰੂਮ ਦੇ ਵਿੱਚ ਬੈਠ ਕੇ ਸਿਰਫ ਜਿਹੜੀਆਂ ਇਨਡੋਰ ਗੇਮਸ ਜਾਂ ਜਿਹੜਾ ਟੀਵੀ ਜਾਂ ਜਿਹੜਾ ਮੀਡੀਆ ਇਹ ਫੋਨ ਦੇ ਉੱਤੇ ਗੇਮਾਂ ਦਾ سلسلہ ਨੂੰ ਸੋਚਿਆ ਸੀ ਤੋੜਾਂਗੇ ਤੇ ਸਮਾਜ ਦੇ ਵਧੀਆ ਨਾਗਰਿਕ ਬਣਾਉਣ ਵਾਸਤੇ ਉਹਨਾਂ ਨੂੰ ਸੂਖਮ ਕਲਾ ਨਾਲ ਜੋੜ ਕੇ ਉਹਨਾਂ ਦੇ ਜਿਹੜੇ ਅੰਦਰ ਦੇ ਵਾਸੀ ਨੇ ਉਹ ਬਾਹਰ ਲੈ ਕੇ ਆਉਣੇ ਆ ਅੱਜ ਇੱਥੇ ਕੌਣ ਆਇਆ ਸੀ ਮੁਖਮੰਮ ਅੱਜ ਇੱਥੇ ਸਾਡੇ ਕੋਲੇ ਇਹ ਐਗਜ਼ਿਬਿਸ਼ਨ 'ਚ ਸਾਡੇ ਮੁੱਖ ਮਹਿਮਾਨ ਵਜੋਂ ਮੈਡਮ ਅਵਨੀਤ ਕੌਰ ਸਿੱਧੂ ਜੀ ਸਾਡੇ ਕੋਲੇ ਆਏ ਹੋਏ ਹਨ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਏਆਈਜੀ ਦੇ ਅਹੁਦੇ ਤੇ ਬਰਜਮਾਨ ਨੇ ਮੇਰਾ ਨਾਮ ਮੰਨਿਆ ਤਾਂ ਅਰਟ ਸਿੱਖਣਾਈਆਂ ਤੇ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਥੇ ਵਕਫਖੁਸ ਖੁਲਾ ਦੇ ਬੱਚੇ ਆਏ ਆ ਤੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈ ਇਹ ਹਫਤੇ ਦਾ ਕੈਂਪ ਸੀ ਤੇ ਇਹਦੇ ਵਿੱਚ ਇਹਨਾਂ ਨੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਮੈਂ ਇਹੀ ਕਹਿਣਾ ਚਾਹਨੀ ਆ ਇਹ ਹਰ ਸਾਲ ਲੱਗਣਾ ਚਾਹੀਦਾ ਹੈ ਤਾਂ ਕਿ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇ ਜੋ ਜਿਹੜੀ ਆਰਟ ਦੀ ਵਰਕਸ਼ਾਪ ਲਗਵਾਈ ਸੀਗੀ ਇੱਕ ਹਫਤੇ ਦੀ ਗੁਰਪ੍ਰੀਤ ਸਰਵਰ ਲੋਕ ਮੈਂ ਇਸ ਦੀ ਬਹੁਤ ਹੀ ਅਪ੍ਰੀਸੀਏਸ਼ਨ ਕਰਦੀ ਆ ਬਹੁਤ ਸ਼ਲਾਘਾ ਕਰਦੀ ਆ ਕਿਉਂਕਿ ਆਜ ਦੇ ਦਿਨ ਸਮੇਂ ਦੀ ਬਹੁਤ ਵੱਡੀ ਲੋੜ ਹੈ ਕਿ ਬੱਚਿਆਂ ਦਾ ਜਿਹੜਾ ਹੈਗਾ ਇੱਕ ਬੈਂਟਸ ਮਾਈਂਡ ਆਰਟਿਸਟਿਕ ਹੋਣਾ ਚਾਹੀਦਾ ਹੈ ਕਲਾਵਲ ਹੋਣਾ ਚਾਹੀਦਾ ਹੈ ਔਰ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮਸ ਹੁੰਦੇ ਆ ਬੱਚਿਆਂ ਦੇ ਵਿੱਚ ਉਹ ਜਿਹੜੀ ਉਹਨਾਂ ਦੇ ਮਾਈਂਡ ਨੂੰ ਉਹਨਾਂ ਦੇ ਬ੍ਰੇਨ ਨੂੰ ਦਿਮਾਗ ਨੂੰ ਇਸ ਪਾਸੇ ਲੈ ਕੇ ਜਾਣ ਲਈ ਬਹੁਤ ਹੀ ਅੱਛੇ ਸਾਬਿਤ ਹੁੰਦੇ ਆ ਸੋ ਮੈਂ ਇਹਨਾਂ ਦੀ ਬਹੁਤ ਅਪਰੀਸ਼ੀਏਸ਼ਨ ਕਰਦੀ ਹਾਂ ਲੋੜ ਹੈ ਸਾਨੂੰ ਹੋਰ ਵੀ ਇਸ ਤਰ੍ਹਾਂ ਦੇ ਪ੍ਰੋਗਰਾਮਸ ਆਰਗੇਨਾਈਜ਼ ਕਰਨ ਦੀ ਤਾਂ ਕਿ ਬੱਚਾ ਨੂੰ ਟੈਕਨੋਲੋਜੀ ਦੇ ਨਾਲ ਨਾਲ ਜਿੱਥੇ ਬੱਚੇ ਆਪਣੇ ਅੱਗੇ ਵਧ ਰਹੇ ਆ ਉਹਦੇ ਨਾਲ ਨਾਲ ਜਿਹੜੀਆਂ ਆਪਣੀਆਂ ਬੇਸਿਕ ਆਰਟ ਫਾਰਮਸ ਹੈ ਦੇ ਵਿੱਚ ਕਿ ਉਹਨਾਂ ਦਾ ਮਾਈਂਡ ਹੋ ਡਵੈਲਪ ਹੁੰਦਾ ਉਹਦੇ ਵਿੱਚ ਵੀ ਇਹਨਾਂ ਨੂੰ ਉਚਾਇਤ ਕਰਨਾ ਚਾਹੀਦਾ ਮਾਪਿਆਂ ਨੂੰ ਕੀ ਕਹਿਣਾ ਚਾਹੁੰਗੇ ਜਿਹੜੇ ਬੱਚਿਆਂ ਦੇ ਮਾਪੇ ਆ ਉਹਨਾਂ ਦਾ ਕਿੰਨਾ ਕਯੋਗਦਾਨ ਹੈ ਜਾਂ ਕਿਸ ਤਰ੍ਹਾਂ ਧਿਆਨ ਰੱਖਣਾ ਚਾਹੀਦਾ ਹੈ ਬੱਚਿਆਂ ਨੂੰ ਇਸ ਪਾਸੇ ਮਾਪਿਆਂ ਨੂੰ ਪੂਰਾ ਯੋਗਦਾਨ ਦੇਣਾ ਚਾਹੀਦਾ ਜੀ ਸਪੋਰਟ ਕਰਨੀ ਚਾਹੀਦੀ ਹੈ ਕਿਉਂਕਿ ਇਸ ਤਰ੍ਹਾਂ ਦੀ ਜਿਹੜੀਆਂ ਐਕਟੀਵਿਟੀਜ਼ ਹੁੰਦੀਆਂ ਇਹ ਪੁਸ਼ ਕਰਦੀਆਂ ਬੱਚੇ ਦੇ ਮਾਈਂਡ ਨੂੰ ਆਊਟ ਆਫ ਦਾ ਬਾਕਸ ਸੋਚਣ ਲਈ ਇੱਕ ਹੁੰਦਾ ਹੈ ਕਿ ਆਪਾਂ ਕਿਤਾਬਾਂ ਪੜ ਰਹੇ ਹਾਂ ਕਿਤਾਬੀ ਕੀੜਾ ਬਣ ਰਹੇ ਹਾਂ ਸਿਰਫ ਕਿਤਾਬੀ ਨੋਲੇਜ ਲੈ ਰਹੇ ਆ ਇੱਕ ਹੁੰਦਾ ਹੈਗਾ ਕਿ ਆਸ-ਪਾਸ ਨੂੰ ਦੇਖ ਕੇ ਅਬਜ਼ਰਵ ਕਰਨਾ ਜੋ ਉਹਨਾਂ ਦੇ ਮਾਈਂਡ ਵਿੱਚ ਥਾਟਸ ਹੈ ਉਸ ਨੂੰ ਔਨ ਪੇਪਰ ਉਸ ਨੂੰ ਪ੍ਰਿੰਟ ਚ ਲੈ ਕੇ ਆਉਣਾ ਕਲਾ ਦੇ ਥਰੂ ਕਲਰਸ ਦੇ ਥਰੂ ਰੰਗਾਂ ਦੇ ਥਰੂ ਕੈਨਵਸ ਤੇ ਉਤਾਰਨਾ ਸੋ ਬੱਚੇ ਦੀ ਜਿਹੜੀ ਪਰਸਨੈਲਿਟੀ ਹੁੰਦੀ ਹੈ ਉਸ ਨੂੰ ਉਸ ਦੀ ਸੋਚ ਨੂੰ ਵੀ ਇਨਕਾਰਨ ਵਿੱਚ ਅਹਿਮ ਰੋਲ ਪਲੇ ਕਰਦੀ ਹੈ